ਲਓ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਪੁੰਨਵਾਲ ਬੱਕਰਾ ਮੰਡੀ ਤੇ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ, ਕੀ ਕੀ ਪ੍ਰਬੰਧ ਨੇ, ਕੀ ਪਰਚੀ ਲੱਗਦੀ ਆ, ਕੀ ਲੋਕੇਸ਼ਨ ਆ, ਬਾਈ ਨਾਲ ਗੱਲਬਾਤ ਕਰਾਂਗੇ ਆਪਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੋ? ਠੀਕ ਆ ਬਾਈ?
ਵਧੀਆ ਬਾਈ, ਵਧੀਆ ਵਧੀਆ, ਚੜ੍ਹਦੀ ਕਲਾ।
ਆਪਾਂ ਕਿਹੜੇ ਪਿੰਡ ਖੜੇ? ਪਹਿਲਾਂ ਤਾਂ ਬਈ ਆਪਣਾ ਪਿੰਡ ਦੱਸ।
ਪਿੰਡ ਪੁੰਨਾਵਾਲ ਬਾਈ।
ਪਿੰਡ ਪੁੰਨਾਵਾਲ ਬਾਈ, ਹਰ ਐਤਵਾਰ ਨੂੰ ਬੱਕਰਾ ਮੰਡੀ ਲੱਗਦੀ ਹੈ ਇੱਥੇ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਇਹ ਗੱਲ ਕਰੀਏ ਆਪਾਂ ਇੱਥੋਂ ਦੇ ਪ੍ਰਬੰਧ ਦੀ, ਕੀ ਕੀ ਪ੍ਰਬੰਧ ਕੀਤੇ ਹੋਏ ਨੇ ਆਪਣੇ?
ਪ੍ਰਬੰਧ ਵੀਰੇ, ਰੋਟੀ ਟੁੱਕ ਦਾ ਪ੍ਰਬੰਧ ਆ, ਚਾਹ ਪਾਣੀ ਦਾ।
ਠੀਕ ਆ ਬਾਈ।
ਬਾਕੀ ਛਾਂ ਛੂੰ ਦਾ ਦੇਖ ਹੀ ਲਓ ਤੁਸੀਂ ਬਹੁਤ।
ਹਾਂ, ਉਹ ਤਾਂ ਮੈਂ ਦਿਖਾਈ ਤੇ।
ਬਾਕੀ ਬਕਾਇਦਾ ਆਹ ਟੈਂਕ ਦਾ ਚੱਕ ਦਾਂਗੇ ਛੱਪਰ ਜੇ ਤਾਂ ਆਹੀ ਪਾਇਆ ਕਰਾਂਗੇ ਯਾਰ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਕਹਿੰਦਾ ਸਾਰੀ ਮੰਡੀ 'ਚ ਆਪਾਂ ਆਹ ਨਾ ਸੜਕੜਿਆਂ ਦੇ ਹੀ ਜਾਣੀ ਵੀ ਤੰਬੂ ਲਾਇਆ ਕਰਾਂਗੇ, ਕੋਈ ਦੂਜਾ ਤੰਬੂ ਨਹੀਂ ਲਾਉਂਦੇ, ਵੀ ਠੰਡਾ ਹੁੰਦਾ ਇਹ। ਬਾਈ ਕਹਿੰਦਾ ਪੱਕੇ ਪਰਮਾਨੈਂਟ ਹੀ ਕਰ ਦਾਂਗੇ। ਬਾਈ ਹੋਰ ਕੀ ਕੀ ਸਹੂਲਤਾਂ ਨੇ ਇੱਥੇ?
ਬਾਕੀ ਬਾਈ ਇੱਧਰ ਸੜਕ ਨੇੜੇ ਆ, ਰਸਤਾ ਵਧੀਆ ਹੈਗਾ।
ਠੀਕ ਆ ਬਾਈ, ਲੋਕੇਸ਼ਨ ਕੀ ਆ ਇੱਥੋਂ ਦੀ?
ਲੋਕੇਸ਼ਨ ਬਾਈ ਇਹ ਧੂਰੀ ਤੋਂ 7 ਕਿਲੋਮੀਟਰ ਆ, 8।
ਠੀਕ ਆ ਬਾਈ।
ਤੇ ਮਸਤੂਆਣਾ ਸਾਹਿਬ ਤੋਂ 9 ਕਿਲੋਮੀਟਰ ਆ।
ਠੀਕ ਆ।
ਸੰਗਰੂਰ ਤੋਂ ਪੈਂਦਾ 10 ਕਿਲੋਮੀਟਰ।
ਠੀਕ ਆ, ਬਰਨਾਲੀ ਸਾਈਡ ਤੋਂ?
ਬਰਨਾਲਾ ਵਾਲੀ ਸਾਈਡ ਤੋਂ ਪੈ ਜਾਂਦਾ 20 ਬਾਈ ਪੈ ਜਾਂਦਾ ਹੋਣਾ, 20 ਬਾਈ ਪੈ ਜਾਂਦਾ ਬਾਈ।
ਠੀਕ ਆ। ਬਾਕੀ ਚਾਚਾ ਸਦੀਕ ਇੱਥੇ ਹਰ ਵਾਰੀ ਆਇਆ ਕਰੂਗਾ?
ਇਹ ਤਾਂ ਹਰ ਵਾਰੀ।
ਹੋਰ ਚਾਚਾ?
ਵਧੀਆ ਸ਼ੇਰਾ।
ਕਿਵੇਂ ਆ ਬਾਈਆਂ ਦਾ ਕੰਮ ਕਾਰ?
ਵਧੀਆ।
ਠੀਕ ਆ।
ਤੇ ਲੰਗਰ ਪਾਣੀ ਆਮ। ਚਾਹ ਪਾਣੀ ਆਮ।
ਠੀਕ ਆ। ਠੀਕ ਆ।
ਠੰਡਾ ਪਾਣੀ।
ਠੀਕ ਆ।
ਛਾਂ ਦਾ ਪ੍ਰਬੰਧ ਪੂਰਾ ਫੁੱਲ ਹੈ।
ਫਿਰ ਕਰਦੇ ਅਪੀਲ ਆਪਦੇ ਨਾਲ ਦਿਆਂ ਨੂੰ।
ਭਾਈ ਵੱਧ ਤੋਂ ਵੱਧ ਮਾਲ ਲੈ ਕੇ ਆਇਆ ਕਰੋ।
ਠੀਕ ਆ।
ਲੈਣ ਵੇਚਣ ਵਾਲੇ ਤੇ ਪਸ਼ੂ ਜਿਹਨੇ ਵੇਚਣੇ ਉਹ ਵੀ ਆਇਆ ਕਰੋ।
ਠੀਕ ਆ। ਠੀਕ ਆ।
ਲੈਣ ਦਾ ਬੰਦ ਚੋਬਰ ਬੈਠਣੇ ਆ।
ਠੀਕ ਆ।
ਜਦੋਂ ਮਾਲ ਥੋੜਾ ਘੱਟ ਆਏਗਾ, ਮਾਲ ਬਸ ਇਹ ਹੁਣ ਹੀ ਆਏਗਾ।
ਠੀਕ ਆ। ਲਓ ਬਈ, ਅੱਜ ਆ ਸਾਰੇ ਵੀਰ ਪਹੁੰਚੇ ਦੀ ਮਾਲ ਲੈ ਕੇ।
ਆ ਮਾਲ ਤਾਂ ਆ ਗਿਆ, ਸੌਦੇ ਵੀ ਹੋ ਗਏ 10 12।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਨਾ ਬੱਕਰਾ ਮੰਡੀ ਐਤਵਾਰ ਨੂੰ ਲੱਗੇ ਕਰੂ ਇਹ ਪਹੁੰਚਿਆ ਕਰੋ। ਆ ਦੇਖੋ ਬਈ, ਸਾਰੇ ਵਪਾਰੀ ਵੀਰ ਆਏ ਨੇ। ਮਾਲ ਥੋੜਾ ਅੱਜ ਘੱਟ ਦੀ, ਕਿਉਂਕਿ ਤੁਹਾਨੂੰ ਪਤਾ ਵੀ ਸੀਜ਼ਨ ਦਾ ਟਾਈਮ ਆ, ਅਗਲੀ ਮੰਡੀ ਨੂੰ ਪੂਰਾ ਵਧੀਆ ਮਾਲ ਆਇਆ ਕਰੂਗਾ। ਬਾਕੀ ਬਾਈ ਨੇ ਤੁਹਾਨੂੰ ਪ੍ਰਬੰਧ ਦੱਸ ਹੀ ਦਿੱਤੇ ਨੇ ਹਨਾ। ਬਾਈ ਦਾ ਆਪਾਂ ਨੰਬਰ ਛੱਡਾਂਗੇ, ਜੇ ਕਿਸੇ ਨੇ ਗੱਲਬਾਤ ਕਰਨੀ ਹੋਈ ਨਾ ਬਾਈ ਨਾਲ ਗੱਲਬਾਤ ਜ਼ਰੂਰ ਕਰ ਲਿਓ। ਓਕੇ ਬਾਈ, ਧੰਨਵਾਦ। ਲਓ ਬਾਈ, ਮਾਲ ਆ ਚੁੱਕਿਆ ਹੈਗਾ ਪੁੰਨਵਾਲ ਬੱਕਰਾ ਮੰਡੀ ਦੇ ਉੱਤੇ।
ਜਿਹਦੇ ਜਿਹਦੇ ਹੈਗੇ ਉਹੀ ਬੰਦਾ, ਤੇਰੇ ਤਿੰਨ ਆ ਚਾਰ ਆ, ਉਹ ਅਲੱਗ ਕੱਢ ਲੈ।
ਇਸੇ ਦੀ ਸਾਰੇ, ਇਸੇ ਦੀ ਨੇ ਯਾਰ, ਇਸੇ ਦੀ ਨੇ ਸਾਰੇ।
ਹਾਂ, ਫਿਰ ਬਾਅਦ ਚ ਰੇਟ ਦਾ ਉਹ ਕਰੀ।
ਨਾ ਨਾ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ, ਤੁਸੀਂ ਸੌਦਾ ਕਰੋ।
ਆ ਪੰਜਾਂ ਦਾ। ਲਓ ਬਈ, ਆ ਪੰਜੇ ਬੱਕਰਿਆਂ ਦਾ।
ਇੱਕੋ ਹੀ ਗੱਲ ਦੱਸਦੀ ਹੈ, 15 16 16 16 ਮੰਗਦਾ। ਆਹ ਬੱਕਰਾ ਇੱਕ ਛੋਟਾ ਹੈਗਾ ਥੋੜਾ ਜਿਹਾ ਵਿੱਚ ਯਾਰ। ਇਹ ਕੱਢਣਾ ਕੱਢ ਦੇ, ਅੱਡ ਲਾਉਣਾ ਅੱਡ ਲਾ ਦੇ।
ਕੋਈ ਚ ਵਿੱਚ ਹੀ ਰਹਿਣ ਦੇ, ਹੁਣ ਕੱਢਣਾ
ਹੈ, 16 16 ਮੰਗਦਾ ਵੀਰੇ।
ਕੱਢਣਾ ਕੁਝ ਨਹੀਂ ਹੈਗਾ, ਐਂ ਰਹਿਣ ਦੇ ਯਾਰ। ਹੁਣ ਪੈਸੇ ਹਿਸਾਬ ਨਾਲ ਮੰਗ ਯਾਰ, ਬਸ ਉਧਰ ਵੇਚ ਲੈਣੇ ਪੈਸੇ ਹਿਸਾਬ ਜਿਹੇ ਨਾਲ ਮੰਗ, ਬਸ ਉਧਰ ਵੇਚ ਲੈਣੇ।
ਹੈ, ਪੈਸੇ ਤੇਰੇ ਹਿਸਾਬ ਨਾਲ ਹੀ ਮੰਗੇ ਨੇ, ਤੂੰ ਬੱਕਰੀ
ਨਹੀਂ, ਗਰਮੀ ਵਾਲੀ ਆ, ਹੁਣ ਤੂੰ ਆਪ ਹੀ ਤੂੰ ਕਿਹੜਾ ਨਿਆਣਾ ਹੈ? ਹੈਂ?
ਪਸ਼ੂ ਦੇਖ ਯਾਰ,
ਕੁਛ ਨਹੀਂ ਹੁੰਦਾ ਤਾਂ ਫੁੱਟਿਆ
ਨਾ ਉਹਦਾ ਲੋੜ ਨੇ।
ਘੱਟ ਲੱਗਦਾ ਕੋਈ ਘੱਟ ਕਰਾ ਕਰ ਦਾਂਗੇ, ਕੋਈ ਗੱਲ ਨਹੀਂ
ਨਹੀਂ, ਕੁਛ ਲੋੜ ਨੇ,
ਹੱਥ ਨੂੰ ਕੱਢ ਦਾਂਗੇ ਤਾਂ।
ਹੈ।
ਪਸ਼ੂ ਪਸੰਦ ਹੋ ਜਾ, ਸੌਦਾ ਤਾਂ ਹੋ ਹੀ ਜਾਊ ਤੁਹਾਡਾ, ਸੌਦਾ ਤਾਂ ਕਰਾ ਦਾਂਗੇ, ਤੂੰ ਪਹਿਲਾਂ ਪਸੰਦ ਕਰੋ।
ਅਸੀਂ ਜਿਹੜਾ ਮਰਜ਼ੀ ਲੈ ਲੈ, ਕੋਈ ਨਾ, ਅਸੀਂ ਲਵਾਂਗੇ, ਅਸੀਂ ਲਵਾਂਗੇ।
ਨਹੀਂ, ਫਿਰ ਸਹੀ ਉਹ ਕੱਢੋ ਕੋਈ ਨਹੀਂ ਆਏ ਨਹੀਂ, ਫਿਰ ਸਹੀ ਤੁਸੀਂ ਕੱਢੋ।
ਨਾ ਇਹ ਤਾਂ ਫਿਰ ਬਾਅਦ ਚ
ਜਿਹਦਾ ਭਾਈ ਪਸੰਦ ਨਹੀਂ ਪਹਿਲਾਂ ਨਹੀਂ ਭਾਈ, ਇਹ ਬੰਦੇ ਪੰਜ ਨਹੀਂ ਯਾਰ ਲੈਣ ਵਾਲੇ।
ਹਾਂ, ਜਿਹਨੇ ਲੈਣੇ ਨੇ ਪਤਾ
ਠੀਕ ਆ। ਜਿਹੜਾ ਬੰਦਾ ਲੈਣੇ ਉਹੀ ਗੱਲ ਉਹੀ ਬੋਲੋ,
ਇਧਰ ਨੂੰ ਧੱਕਾ ਨਾ ਮਾਰ, ਛੱਡ ਜਾਂਦੇ ਪਰੋਂ।
ਦੂਜਾ ਨਾ ਬੋਲਿਓ।
ਕੰਨ ਦੇਖ ਤੂੰ, ਮੇਮਣੀ ਦੇਖ।
ਸਾਰੇ ਮੇਲੇ 'ਚ ਨਹੀਂ ਮਿਲਣੀ ਇਹਦੇ ਨਾਲ ਦੀ।
ਮੁੜ ਕੇ ਰੱਸਾ ਟੰਗ ਦੀ ਇੱਥੇ ਉਹਨੂੰ। ਮੁੜ ਕੇ ਲੈ ਲਓ ਹਟਾਏ।
ਤੂੰ ਕਿਵੇਂ ਕਹਿੰਦਾ ਸੀ ਯਾਰ? ਜਾਇਜ਼ ਹੀ ਨਹੀਂ ਹੈਗਾ ਬਾਈ, ਮੇਰਾ ਜਾਇਜ਼ ਨਹੀਂ ਹੈਗਾ।
ਪੈਸੇ ਤਾਂ ਲਾਈ ਬਾਈ, 5000 ਦਾ ਲਾਇਆ ਨਹੀਂ, ਪੈਸੇ ਦਾ ਕੁਛ ਤਾਂ ਲਾਇਆ।
ਤੈਂ ਕਿੰਨੇ ਮੰਗਣੇ ਕਾਲੇ?
ਕਹਿੰਦਾ 16 16 ਗਿਆ ਇਹਨਾਂ ਨੂੰ ਚਾਰਾਂ ਦਾ।
ਪਤਾ ਹੈ।
ਇੱਕੋ ਜੀ ਆ ਬਈ ਚਾਰੇ।
ਸਾਰੇ ਇੱਕੋ ਜੀ ਨੇ। ਆਦਾ ਕੱਢਤਾ ਇਹਨਾਂ ਨੇ।
ਇੱਕ ਆ ਸੀਗਾ।
ਇਹ ਤੋਂ ਚਾਰ ਨਹੀਂ ਬਸ ਤੁੱਕੇ ਹੋਣ ਵਾਲੀ ਸਾਰੇ ਦੰਦ ਖੁੱਲਦੀ।
ਥੋੜਾ ਕੇਸ ਕਾੜਾ ਯਾਰ, ਥੋੜਾ ਕਾੜਾ ਵਾ ਥੱਲੇ ਆ ਕੇ ਦੱਸ।
ਚਲ ਕੋਈ ਗੱਲ ਨਹੀਂ, ਰਹਿਣ ਦੋ ਫਿਰ, ਕਿਹੜਾ ਕੋਈ ਆਪਾਂ ਧੱਕੇ ਨਾਲ।
ਤੇਰਾ ਸੋਹਣਾ ਹੀ ਹੈ, ਤੇਰਾ ਸੋਹਣਾ ਹੀ ਹੈ।
ਕੋਈ ਨਹੀਂ, ਉਰਾ ਪਰਾ ਵੀ ਹੋ ਜੂ ਮਾੜਾ ਮੋਟਾ, ਮਾੜਾ
ਬਾਈ ਹੁਣ ਪੈਸੇ ਲਾਏ ਨੇ, ਤੂੰ ਦੱਸਤਾ ਸੀ ਕੁਛ ਜੇ ਤੈਨੂੰ 5000 ਕਿਹਾ ਤੇ ਫਿਰ ਤੈਨੂੰ ਦੁੱਖ ਲੱਗਦਾ, ਫਿਰ ਤੂੰ ਕਹਿ ਸਕਦਾ ਵੀ ਭਾਈ ਤੂੰ ਜਮੀ 5000 ਲਾਇਆ।
ਕੋਈ ਗੱਲ ਨਹੀਂ, ਚਾਹੇ ਜਰਾ ਦਾ 5 ਲਾਵੇ, 50 ਲਾਵੇ, ਜੇ
ਸੌਦੇ ਲਾਣੇ 15 ਨੂੰ ਲੈ ਜਾ ਪਾ ਕੇ ਯਾਰ।
ਅੱਛਾ ਅੱਛਾ, ਚੱਲ ਲਿਆਵਾਂਗੇ।
ਨਾ 15 ਨੂੰ ਲੈ ਜਾ ਪਾ ਕੇ, ਕੋਈ ਚੱਕਰ ਨਹੀਂ।
ਆ ਫੜ ਜਾ, ਜੇ ਕੁਝ ਮਰਜ਼ੀ ਕਰੀ ਜਾਣ, ਜੇ ਮੈਂ ਤੇਰਾ ਲਾਉਂਗਾ, ਜੇ ਭੱਜਣਾ ਤੇ ਤੂੰ ਭੱਜਿਆ, ਫੜ ਜਾ, ਆ ਫੜ ਲੈ। ਪੂਰੇ 40,000 ਮੈਂ ਉਹਨੇ ਪਾਇਆ 4000। ਰਹਿਣ ਦੇ, ਕੱਚੀ ਗੱਲ ਦਾ ਫਾਇਦਾ ਕੀ ਇਹਦਾ? ਨੋਟ ਬਾਬੇ ਨੂੰ ਕਰਾ ਕੇ ਲਿਆ ਕਰੋ।
ਇਹਨੂੰ ਨਹੀਂ ਕਰਾਇਆ ਹੋਇਆ ਚੱਲਦਾ, ਤੂੰ ਰੱਖਿਆ ਕਰ, ਨਹੀਂ ਚੱਲਦਾ।
ਚੱਲੂ ਯਾਰ, ਨਾ ਚੱਲਣਾ ਕੀ ਮਤਲਬ? ਤੈਨੂੰ ਐ ਨਹੀਂ ਪਤਾ ਨਸਲ ਤਾਂ ਮਿਲਦੀ ਆ।
ਆ ਵੀ ਤੇਰੀ ਆ ਗੋਤਰਾ ਇਹ।
ਤੂੰ ਯਾਰ ਮੈਂ ਕਿਹਾ 20
ਇਹ ਵੀ ਕਾਲੇ ਦੀ ਆ। ਸਾਹਮਣੇ ਮੰਡੀ ਦੇ ਵਿੱਚ ਆਈ ਆ ਉਹਦਾ।
ਇੱਧਰ ਦੱਸ ਹੁਣ।
ਇੱਧਰ ਕਰੀ ਮੜੀ।
ਬਾਈ ਦਾ ਦੋ ਤਿੰਨ ਘਰਾਂ ਮਾਲ ਹੈ ਇਹ।
ਦੇਖਦੇ
ਤਿੰਨ ਘਰਾਂ ਮਾਲ ਹੈ ਯਾਰ।
ਤੂੰ ਆਹ ਦੇਖ ਬੱਕਰੀ ਪੱਠ ਜਿਹੜੀ।
ਅੱਛਾ, ਹੁਣ ਇਹਦਾ ਆਪਾਂ ਲਾਇਆ 5500 ਰੁਪਿਆ।
ਹਾਂ।
ਤੇ ਹੁਣ ਬਾਈ ਕੀ ਕਹਿੰਦਾ ਫਿਰ ਹੁਣ?
ਬਾਈ ਦਾ ਇਹ ਕੁਝ ਨਹੀਂ ਕਿਹਾ, ਮੈਂ ਫਾਹ ਸਾਈ ਫੜ ਬਾਈ।
ਅੱਛਾ ਬਾਈ ਜੀ, ਕਿੰਨੇ ਚਿਰ ਦੀ ਆਊ ਇਹ?
ਹੋਊਗੀ 6 ਮਹੀਨੇ ਦਾ ਹੋਊਗਾ।
6 ਮਹੀਨੇ ਤੋਂ ਹੋਊ। ਹੁਣ ਤਾਂ ਬੱਕਰੀ ਇਹਦੀ
ਇਹ ਕੱਲੀ ਦੀ ਕਿ ਡਬਲ ਦੀ ਆ ਇਹ?
ਯਾਰ ਇਹ ਨਹੀਂ ਪਤਾ, ਆਪਾਂ ਤਾਂ ਲੈ ਕੇ ਆਂਦੀ ਆ ਇਹ। ਇਹਦੇ ਮਗਰ ਉਦੋਂ ਆਏ ਲੈ ਲਈ ਸੀਗੀ।
ਯਾਰ ਹੱਥ ਵੇਚ ਲਵੇ ਇੱਕ ਬੱਠਾ।
ਅਸੀਂ ਪਹਿਲਾਂ ਕੱਲੀ ਲੈ ਲਈ।
ਚੱਲ ਠੀਕ।
ਜਾਂ ਬੱਕਰਾ ਵੇਚ ਲਵੇ ਹੋਵੇ। ਚੱਲ ਹੁਣ ਤਾਂ ਦੋ ਨਾਲ ਦੀ ਹੈ।
ਝੋਲੀ ਵਾਲੀ ਆ, ਦੋ ਨਾਲ ਦੀ ਪੱਠ ਲਾ।
ਤੂੰ ਜੋੜੇ ਨਾਲ ਦੇ ਮੰਨ ਕੇ ਚੱਲ ਹੁਣ।
ਨਹੀਂ, ਪੱਠ ਰਾਜੀ ਹੁੰਦੀ।
ਨਾ ਜੀ ਤਾਂ ਪਹਿਲਾਂ 5.5 ਵੀ ਹੁਣ ਪੱਠਾ ਤੋਂ।
5.5 ਕਹੀ ਜਾਂਦਾ ਇਹ।
ਛੋਟੀ ਆ ਪੱਠ।
ਤਾਂ ਫੜ ਯਾਰ, ਤੂੰ ਆਹ ਫੜ ਜਾ ਯਾਰ।
ਆਹ ਚੀਜ਼ ਦੇਖ ਇੱਧਰ।
ਕੋਈ ਗੱਲ ਜੀ ਤਾਂ ਦੇਖ।
ਕੰਨ ਵੀ ਦੇਖ ਮੇਰੇ, ਕੰਨ ਵੀ ਦੇਖ।
ਤਾਂ ਫੜ।
ਉਹਨੇ ਨਕੌੜਾ ਨਾ ਦੇਖ।
ਤਾਂ ਜੇ ਮੇਰੇ ਮਗਰੀ ਪਈ ਯਾਰ, ਇਹ ਫੜ।
ਹਾਂ ਦੱਸ, ਕੋਈ ਦੱਸ ਦੇ।
ਤਾਂ ਪੂਰੇ ਸੀ ਦੀ ਪੱਠ ਦੀ ਯਾਰ।
ਨਹੀਂ ਵੀਰੇ, ਇੰਨੇ ਨਹੀਂ।
ਚੱਲ ਛੱਡ ਇਹਦਾ, ਆਹ ਦੱਸ ਕਿਹਦੀ ਆ?
ਲੈ ਮੈਂ ਗਾਹਾਂ ਜਾ ਵੜ ਯਾਰ।
ਉਹ ਮੰਡੀ ਦੇ ਵੀ ਬੰਦਾ ਪੁੱਛ ਸਕਦਾ ਵੀ ਵੇਚਣੀ ਆ।
ਤਾਂ ਫੜ।
ਨਹੀਂ, 6.5 ਦੀ ਹੁੰਦੀ।
ਮੈਂ ਛੱਡ ਦੇ ਬਸ।
ਉਹ ਨਹੀਂ, ਮਗਾ ਮੈਨੂੰ ਧੱਕਾ ਨਹੀਂ। ਉਹ ਨਹੀਂ, ਕੋਈ ਗੱਲ ਉਹ ਕੋਈ ਨਾ।
ਨਾ, ਧੱਕੇ ਕਰੂੰ।
ਠੀਕ ਆ।
ਉਹ ਗੱਲ ਤਾਂ ਹੁਣ
ਨਹੀਂ, ਪਰਾਂ ਰਹਿ ਤੂੰ ਯਾਰ, ਮੈਂ ਪਰਾਂ ਰਹਿ ਯਾਰ। ਨਹੀਂ ਨਹੀਂ।
ਤੇਰੇ ਬਾਪ।
ਬਾਛੋ ਬਾਛੋ।
ਉਹ ਠੀਕ ਆ ਬਾਈ ਯਾਰ ਰੇਟ। ਉਹ ਦੇ ਦੇ ਬਾਈ ਯਾਰ, ਦੇ ਦੇ, ਵਧੀਆ ਓਕੇ ਜਮਾ।
ਕਾਹਨੂੰ ਵੱਢਿਆ ਯਾਰ?
ਨਹੀਂ, ਬਸ ਰਹਿ ਦੇ, ਰਹਿ ਮੈਂ ਛੱਡ ਦੇ ਹੁਣ ਮੇਰੇ ਕਹੇ।
ਲਓ ਬਾਈ, 6,500 ਦੀ ਦਵਾਤੀ ਪੱਠ।
ਆ ਓਏ ਮੁੰਡੇ, ਲਵ ਲੱਗ।
ਚੱਕੋ ਭਾਈ ਬੱਕਰੀ ਵਾਲਿਆ, ਫੜ ਪੈਸੇ ਕੁੱਟ ਕੇ।
ਆ ਫੜੀ 2500, ਇਹ ਹੋ ਗਿਆ 3500, 2, 3,
3500 ਹੋ ਗਿਆ। 6 ਹੋ ਗਿਆ, 7, 8, 9, 10।
ਇਹ ਕਿੰਨਾ ਹੋ ਗਿਆ?
4500 ਹੋ ਗਿਆ।
ਹੈਂ?
4500।
2, 3, 4, 5, 6, 7,
ਇਹ ਕਿਵੇਂ ਕਣਾ ਮਿਲਿਆ ਕਰਕੇ ਤੂੰ?
9, 10।
ਬੱਕਰਾ ਇਕੱਠੇ ਕਰ ਲਾ ਫਿਰ।
ਕੋਈ ਨਹੀਂ।
5500 ਹੋ ਗਿਆ।
ਹਜ਼ਾਰ ਆ ਹੋ ਗਿਆ।
5.5 ਹੋ ਗਿਆ।
1, 2, 3, 4, 5, ਓਏ ਫੜਾ ਦੇ।
6 ਹੋ ਗਿਆ। ਕਿੰਨੇ ਦੇ ਮੈਂ ਹੁਣ?
6 ਹੋ ਗਿਆ ਪੂਰਾ।
ਇੱਧਰ ਇੱਧਰ ਪੂਰਾ ਹੋ ਗਿਆ।
300 ਦੇ ਯਾਰ ਉਹਨੂੰ।
ਕਿਹੜਾ ਰਕਮ ਦੀ ਪੂਰੀ ਕਰ ਯਾਰ, ਆਪੇ ਲਿਖਾਈ ਆਪੇ ਕਰੂ ਯਾਰ।
ਸਾਰੇ ਪੈਸੇ ਆਪਣੇ।
ਤੇਰਾ 6500 ਦੇ ਦੇ ਉਹਨੂੰ।
ਓਏ।
ਇਹ ਕਿਹੜੀ ਗੱਲ ਹੈ?
ਕਿੱਧਰ ਗਿਆ ਉਹ?
ਇੱਥੇ ਹੀ ਫਦਾ ਹੋ
ਉਹ ਕਾਲਿਆ।
ਉਹਦਾ ਜਾ ਕੇ ਬੱਕਰੀ ਫੜ ਲਾਲ ਜੀ ਫੜ ਲੈਣਾ ਯਾਰ।
ਉਹਦਾ ਕਦੇ ਕੋਈ ਫੜ ਲੈਂਦਾ, ਕਦੇ
ਕੋਈ ਫੜ ਲੈ।
ਮੈਂ 6000 ਹੋ ਗਿਆ।
ਕਮਾਲ ਦੀ ਗੱਲ ਹੈ, ਫੜ ਲੂ ਕਿਤੇ।
ਨੋਟ ਬਦਲ ਲਾ ਮਾੜਾ ਜਿਹਾ।
ਲਿਆ ਜਿਹੜਾ ਬਦਲਣਾ ਬਦਲ ਲੈ।
ਬਦਲ ਦੇ ਬਦਲ, ਕੋਈ ਨੀ, ਜਿਹੜਾ ਤੂੰ ਕਹੇਗਾ ਕਾਲਿਆ ਐ ਨਹੀਂ।
ਆ 100 ਵਾਲਾ, ਸਾਈ ਵਾਲਾ ਇਹ ਵੀ ਪਾ ਲਾ ਵਿੱਚ ਆਉਂਦਾ।
ਇੱਧਰ ਕਰ।
ਉਹ
ਹੁਣ ਕਹਿਣਾ ਬਾਈ।
ਹੁਣ ਆਪਦੇ।
ਹੁਣ ਖਰੇ ਕਰ ਯਾਰ।
ਹੁਣ ਪੂਰੇ ਕਰ ਲਾ।
ਚੱਕ 3000।
ਤਿਆਰ ਹੋ ਗਿਆ।
ਨੋਟ ਅੱਗੇ ਸੁੱਕ ਚਲਾਈ ਖੜਾ ਸਹੀ।
ਕੋਈ ਨੀ, ਕੋਈ ਨੀ, ਕੋਈ ਨੀ। ਇਹ ਤਾਂ ਆਪੇ ਲੱਗ ਜਾਣਗੇ।
ਪੰਜ ਹੋ ਗਿਆ।
ਪੂਰਾ ਛੀ ਹੋ ਗਿਆ।
ਲਿਆ ਲੋਕਾਂ ਤੂੰ ਆਪਦਾ ਹੱਥ ਮਾਰ।
200 ਰੁਪਏ ਆਪੇ ਲਿਖਾਈ ਕਰਨਗੇ ਇਹ।
200 ਹੋਰ ਦੇ ਬਈ ਹੁਣ।
ਥੋੜੀ ਲਿਖਾਈ ਲੁਖਾਈ ਕੁਛ ਨਹੀਂ ਆ, ਫੜ ਬਈ 500 ਰੁਪਿਆ।
6,500 ਤੇਰੇ ਕਿੰਨੀ ਆ ਗਿਆ।
ਫੜ ਲਓ ਯਾਰ ਬਾਅਦ
ਉਹ ਫੇਰ ਉਹ ਬਾਅਦ ਖਾਈ ਜਾਂਦਾ ਇਹ, ਫੇਰ ਆ ਬਾਊ।
ਉਹ ਇਹਦਾ ਕਹਿੰਦਾ ਜਿਹੜੀ ਮਰਜ਼ੀ ਫੜ ਲਓ।
ਕਿਹੜੀ ਦਾ ਦੱਸ ਭਾਈ ਸਾਨੂੰ, ਕਿਹੜੀ ਦਾ ਕਰੇਗਾ? ਆਹ ਲੈਣਾ।
ਇਹਦੇ ਨਾਲ ਕਰਨਾ, ਇਹਦੇ ਨਾਲ 9 ਰੁਪਿਆ ਵੀਰੇ ਨਾਲ ਪਏ 6000।
ਫਿਰ ਆਹ ਇਹਦਾ 3000 ਦੀ ਰਹਿ ਗਿਆ ਹੈ।
ਇਹਦੀ ਮੌਕਾ ਦੱਸੋ ਬਾਈ।
ਬੱਕਰਾ ਵੀ ਦੇ ਤੂੰ, ਬੱਕਰਾ ਕਿੰਨੇ ਪੈਸੇ ਦਾ ਤੂੰ ਬੱਕਰੇ ਦਾ ਹਿਸਾਬ ਲਾ ਲਾ, ਇਹ ਤੋਂ ਪੱਠ ਦਾ ਲਾ ਲਾ।
ਬਾਈ ਚਲਾ ਲਾ ਲਓ, ਲਾਓ ਚਾਰ ਬੰਦੇ ਸਿਆਣੇ।
ਬਸ ਆਹ ਬੱਕਰਾ ਕਿੰਨੇ ਦਾ, ਇਹਦੀ ਕੀਮਤ ਲਾ ਲਾ, ਜਾਂ ਤੂੰ ਆਪਦੀ ਪੱਠ ਦੀ ਲਾ ਲਾ। ਹੋ
ਪਰ ਗੱਲ ਐ ਯਾਰ, ਮੈਂ ਉਹ ਪੱਠ ਵਾਲੇ ਦਾ ਵੇਚਣੀ ਨਹੀਂ।
ਫਿਰ ਸੌਦਾ ਕਰੂੰਗਾ ਉਹਨਾਂ ਸਾਡੇ।
ਇਹ ਸੌਦਾ ਨਾ
ਇਹਦੇ ਨਾਲ ਬੱਟਾ ਇਹਨਾਂ ਦਾ ਪਸੰਦ ਕਰ।
ਇਹ ਨਹੀਂ, ਇਹ ਨਹੀਂ।
ਉਹਦੀ ਮੇਰੇ ਕੋਲ ਘਰੇ ਇੱਕ ਮੈਂ ਭੈਣਾਂ ਬਣਾਉਣੀਆਂ ਨੇ।
ਭਾਈ ਭੈਣਾ ਬਣਾ ਭਾਵੇਂ ਬਣਾ ਭਾਈ।
ਨਾ ਭਾਈ ਜੀ ਬਣਾਉਣੀ ਭਾਈ ਅੱਜ ਕੱਲ੍ਹ
ਉਹਦਾ ਵੀ ਕੀ ਨਾ ਉਹ ਵੀ ਚੀਜ਼ ਐ, ਇਹ ਵੀ ਚੀਜ਼ ਆ, ਐ ਨਹੀਂ ਗੱਲ ਹੈਗੀ। ਹਾਂ
ਹਾਂ, ਜੇ ਇਹਨਾਂ ਤੋਂ ਚੱਲਦੇ ਤੇ ਇਹਨਾਂ ਚ ਵਾਧਾ ਘਾਟਾ ਕਰ ਲਓ, ਜਿਵੇਂ ਚਾਰ ਬੰਦੇ ਕਰ ਦੂੰਗਾ ਆਪਾਂ ਉਵੇਂ ਕਰ ਦਾਂਗੇ ਭਾਈ ਦੇ।
ਇਹ ਤਾਂ ਲੈਣੀ ਨਹੀਂ।
ਇਹ ਨਹੀਂ ਫਿੱਟ ਹੈਗੀ।
ਯਾਰ ਮੈਂ ਕੀ ਲਾਵਾਂ
ਯਾਰ, ਤੂੰ ਆਪਦਾ ਰੱਖ
ਲਓ ਬਈ ਆ ਬੱਕਰਿਆਂ ਦਾ ਸੌਦਾ ਹੋਣ ਲੱਗਿਆ ਆ।
ਖਿੱਚ ਕੇ ਚਲਾ ਦੇ
ਬੰਦ ਕਰੀ ਬਾਈ ਮਾੜਾ ਜਿਹਾ।
ਹਜੇ ਦੇਖਦਾ ਇਹ ਵਪਾਰੀ ਬੰਦਾ ਹੈ।
ਖੱਸੀ ਨੇ ਖੱਸੀ।
ਖੱਸੀ ਨੇ।
ਦੁੱਗੇ ਨੇ।
ਯਾਰ ਦੁੱਗੇ ਦੁੱਗੇ ਦਾ ਤੇ ਯਾਰ ਇਹਦਾ ਵਜਨ ਦੇ ਹਿਸਾਬ ਤੇ ਜਾਣਗੇ ਯਾਰ।
ਕਰਿਆ ਤਾਂ ਕੋਈ ਨਾ ਕੋਈ ਕੱਦ ਨਾ ਕੋਈ ਵਜਨ।
ਕੱਦ ਹੁਣ ਆਪਾਂ ਨੇ ਕਰਨਾ ਯਾਰ।
ਕੱਦ ਤਾਂ ਕਹਾਂ ਜਾ ਕੇ ਬਣੂ ਸੁੱਲੀ ਠਾ।
11,000 ਰੁਪਏ ਦੇ ਦੇਣੇ।
ਇਹਦੇ ਪੈਸੇ ਮੇਰੇ ਬਾਹਲੇ ਲੱਗੇ ਹੋਏ ਨੇ। ਉਹਨੇ ਲਾਏ ਨੇ ਯੂਰੀ ਫਿਰਦਾ ਹੈ।
ਉਹ ਫਿਰਦਾ ਗੁਰੀ।
ਉਹਨੇ ਆਪ ਹੀ ਸਾਹਮਣੇ ਲਾ ਦੇਣਗੇ।
ਗੂਰੀ।
ਗੋਰੀ ਨੇ।
ਹਾਂ, ਉਹਨੇ ਕਹਾਂ ਵੇਚਣੇ ਨੇ, ਇਹਦੇ ਪੈਸੇ ਲੱਗੇ ਹੋਏ ਨੇ ਬਹੁਤ ਬਹੁਤ ਵਧੀਆ। ਇਹ ਵੀ ਮੰਨਦਾ ਨਹੀਂ ਹੈਗਾ ਬੰਦਾ ਉਹ, ਇਹ ਨਹੀਂ ਮੰਨਦਾ ਹੈਗਾ। ਆ ਪੂਰੇ ਖਿੱਚ ਕੇ ਪੈਸੇ ਲਵਾ ਦੇ ਯਾਰ।
ਕਿੰਨੇ ਦਾ ਤੇ?
ਜੇ ਤੂੰ ਗਾਹਾਂ ਪਾਵੇਂ ਪੰਜਾਹ ਇੱਕ, ਫਿਰ ਮੈਂ ਗਾਹਾਂ ਤੈਨੂੰ ਦੱਸ ਦਿੰਦਾ।
ਪਾ ਦਾਂਗੇ 5-10 ਹੋਰ, ਐ ਤਾਂ ਕਿੱਡੀ ਗੱਲ ਹੈ।
ਯਾਰ 15,000 ਰੁਪਏ ਲੱਗਾ ਹੋਇਆ ਇਹਨਾਂ ਦੇ ਯਾਰ। ਆ ਲੈ ਲੈ, ਤੂੰ ਖੋਲ ਕੇ ਦੇਖ ਲੈ ਜੇ।
ਨਹੀਂ ਫਿਰ ਠੀਕ ਹੈ, ਲੱਗਾ ਠੀਕ ਹੈ, ਆਪਾਂ ਕਹਿੰਦੇ ਵਧੀਆ ਵੇਚ ਆਪਾਂ 11।
ਉਹ ਨਹੀਂ ਮੰਨਦਾ, ਹੁਣ ਮੈਂ ਕਰਾਂ ਕੀ? ਮਤਲਬ ਮੇਰਾ ਦਿਹਾੜੀ ਮਤਾਈ ਜਾਂਦਾ। ਉਹ ਦੇ ਦੇ, ਦੇ ਦੇ, ਫੜਾ ਦੇ, ਚੰਗਾ ਰਹੇਗਾ। 15,000 ਦੇ ਫੜਾ, ਉਹ ਮੈਨੂੰ ਫੜਾ, ਫੜਾ ਦੇ। ਮੰਨ ਲੈ ਸ਼ੇਰਾ, ਮੰਨ ਲੈ ਗੱਲ ਮੇਰੀ, ਮੰਨ ਲੈ।
ਬੜੇ ਭਾਈ ਵਧੀਆ ਪੈ।
ਪਹਿਲੀ ਵਾਰ ਮੰਡੀ ਜਾ ਯਾਰ, ਕਿਉਂ ਹੱਦ।
ਰੇਟ ਤਾਂ ਖੈਰ ਵਧੀਆ ਲੱਗ ਗਿਆ ਪੂਰਾ।
ਉਹ ਦੇ ਦੇ ਓਏ।
ਉਹ ਦੇ ਪੈਸੇ ਯਾਰ ਉਹਨੂੰ, ਤੂੰ ਉਹੀ ਲੈ।
ਲੈ ਲਿਆ ਸਾਈ ਯਾਰ।
ਦੇ ਪੈ।
ਫੜਾ ਉਹ ਪੈਸੇ।
ਉਹ ਦੇ ਉਹ ਰਿਆ ਓਏ, ਉਹ ਫੜਾ ਦੇ ਯਾਰ, ਫੜ ਲੈ ਪੈਸੇ ਯਾਰ। ਹੈਂ ਕਿ ਕਿਹਨੇ ਲਾ ਦੀ? ਅੱਜ ਮੈਂ ਹੀ ਲਾਇਆ।
ਉਹ ਭਾਈ ਸਾਈਡ ਤੇ ਜਾਣ।
ਲੰਗੋ ਲੰਗੋ।
ਉਹ ਕੱਟ ਬਾਈ, ਆ ਜਾ ਯਾਰ,
ਆ ਜਾ ਬਾਈ ਯਾਰ, ਆ ਜਾ
ਆ ਜਾ ਯਾਰ, ਮੰਨੀ ਨਹੀਂ ਹੁੰਦੀ ਕਿੱਡੀ ਗੱਲ ਹੈ।
ਯਾਰ ਕੀ ਯਾਰ, ਹੁਣ ਇਹਦਾ ਯਾਰ ਹੁਣ ਅੜੀ ਕਰਕੇ ਖੜ ਗਿਆ ਯਾਰ।
ਆ ਵੀ ਤਾਂ ਇੰਨਾ ਉਤਰਿਆ ਵਿਚਾਰਾ।
ਮੈਂ ਕਿ ਬਣਾ ਲਾ ਵੀ 12 ਮੈਂ 15 15 ਖੜਾ ਜਾ ਕੇ ਖੜਾਤੀ। ਉਹ ਯਾਰ ਗਾ ਗੁਰੀ।
ਇਹ ਕਿਹੜਾ ਕਿਤੇ ਕਸਾਂ ਲੱਗੇ ਨੇ
ਓਏ ਆਇਆ, ਉਹ ਮਾੜਾ ਮੋੜਾ ਜਦ ਤੂੰ ਨਾ ਵੀ ਕੁਛ ਯਾਰ।
ਉਹ ਨਹੀਂ, ਜੇ ਮਸਲਾ ਤਾਂ ਮੈਨੂੰ ਨਾ ਨਹੀਂ।
ਰਹਿਣ ਦੇ ਯਾਰ।
ਬੜਾ ਛਾਪਾ ਛੜਿਆ ਯਾਰ।
ਦਿੰਦਾ ਨਹੀਂ।
ਤੂੰ ਬਾਬਾ ਮੰਦਰ, ਹਾਂ ਬਾਬਾ।
ਇੱਕੇ ਗੱਲ ਦੱਸ ਦੇ।
ਮੰਦਰ ਤੂੰ ਮੰਦਰ ਦੇ ਪਿਆ, ਤੈਨੂੰ ਬਾਬੇ ਕਹਿ ਦਿੰਦੇ ਆ।
ਦੇਖੋ ਇਹ ਦੱਸ।
9000 ਮੰਗਿਆ ਬਈ, ਬਾਬਾ ਕਹਿੰਦਾ 8000 ਦਾ ਦੇ ਦੂੰਗਾ। ਸਦੀਕ, ਤੂੰ ਕੀ ਲਾਇਆ?
ਮੈਂ ਨਹੀਂ ਲਾਇਆ ਬਈ, ਨਹੀਂ ਲਾਇਆ ਮੈਂ ਤਾਂ ਕੁਝ ਨਹੀਂ ਬੋਲਿਆ।
ਤੈਂ ਕੀ ਲਾਇਆਗਾ?
5.5 ਲਾਇਆ ਨੀ ਯਾਰ।
5.5 ਲਾਇਆਗਾ। 8 ਤੇਰਾ ਵੀ ਬਾਹਲਾ, 5 5.5 ਉਹਦਾ ਵੀ ਘੱਟ ਆ, ਸਹੀ ਸਹੀ ਕਰ ਲਓ।
ਚਲੋ ਬਈ, ਲੈਣ ਵਾਲਾ ਤਾਂ ਕਹਿੰਦਾ ਮੈਨੂੰ ਘੱਟ ਮਿਲ ਜੇ।
ਹਾਂ।
ਵੇਚਣਾ ਮੇਰੀ ਜੇਬ ਭਰ ਜੇ, ਕਿਉਂ ਜੀ?
ਮੈਂ ਉਹ ਸ਼ੌਂਕੀ ਕਿਹੜਾ ਕੱਢਣਾ, ਮੈਂ ਤਾਂ ਕਾਹਨੂੰ ਦਿੰਦਾ ਇਹਨਾਂ ਇਹ ਮੁੰਡੇ ਨੇ ਕਹਿਤਾ, ਮੈਂ ਕਿਹਾ ਚੱਲ।
ਉਹ ਚੱਲ ਖਰਚਾ ਪਾਣੀ ਘਰੇ ਵੀ ਚਾਹੀਦਾ ਹੈ।
ਮੈਂ ਤਾਂ ਨਹੀਂ।
ਇਹ ਨਾ ਇਹ 9 ਮੰਗ ਕੇ 8 ਤੇ ਆ ਗਿਆ ਜੀ। ਇਹ ਨਾ ਛੇ ਸਾਢੇ ਛੇ ਦਾ 5.5 ਲਾਇਆ ਆ ਮੁੰਡੇ ਨੇ।
ਜਾਲਾ ਕਰ।
ਜੇ ਬੋਲਣਗੇ ਫੇਰ ਹੀ ਆ ਨਾ ਮਾਮਾ ਐਵੇਂ।
ਯਾਰ, ਜੇ ਚੀਜ਼ ਲੈਣੀ ਹੁੰਦੀ ਆ, ਉਹ ਇਹ ਨਹੀਂ ਹੁੰਦਾ ਵੀ ਮੈਂ ਇੱਕ ਵਾਰ ਮੁੱਲ ਲਾਤਾ, ਮੁੜ ਕੇ ਉਹੀ ਲਾਤਾ।
ਹੁਣ ਇੰਨੀ ਬੱਕਰੇ।
ਇੱਕ ਮਿੰਟ, ਜਦੋਂ ਬੰਦੇ ਨੇ 9000 ਮੰਗਿਆ, ਅੱਠ ਤੇ ਆ ਗਿਆ, ਗਾਹਾਂ ਵਧਣਾ ਚਾਹੀਦਾ।
ਹੁਣ ਇੰਨੀ ਨੇ।
ਜਾਂ ਤਾਂ ਤੁਸੀਂ ਪਹਿਲਾਂ ਹੀ 4000 ਰੁਪਇਆ ਲਾਉਂਦੇ।
ਹਾਂ, ਫਿਰ ਉਹਨਾਂ
ਸੌਦਾ ਕਰਨ ਦੀ ਜਾਚ
ਖਾਣੇ ਚਾਰ ਲੱਗ
ਜਦੋਂ ਆਪਾਂ ਇੱਕ ਵਾਰੀ ਕਹਿ ਦਿੰਦੇ ਆ ਭਾਈ ਇੰਨੇ ਲਾਉਣੇ ਆ, ਇਹ ਵਪਾਰ ਆ, ਵਪਾਰ ਆ।
ਸਾਰਾ ਥੋੜਾ ਹੁੰਦਾ ਬਾਹਰ ਚਾਰ ਕਿਵੇਂ ਕਿਹਦੇ ਅਗਲੇ।
ਇਹ ਮੇਰਾ ਵੀਰੇ।
ਉਹ ਖੁਰਜਾ।
ਇਹ ਢਾਈ ਮਹੀਨੇ
ਆਉਣਾ ਮਾੜਾ ਜਿਹਾ।
ਜਾ ਜਾ ਜਾ।
ਹੁਣ ਆਪਾਂ ਤੁਹਾਨੂੰ ਦਿਖਾਉਣਾ।
ਵੇਸਣ ਫਿਰ ਤਾਂ ਹੋ ਜੀ।
ਲੈ ਫਿਰ ਕਰੋ ਯਾਰ ਸੌਦਾ, ਫਿਰ ਅਸੀਂ ਵੀ ਆਏ ਆ।
ਉਹ ਦੱਸ ਓਏ।
ਆਓ ਲੱਗੋ ਲਵੇ ਬਈ।
ਉਹ ਤੂੰ ਹੋਰ ਮਾਰ ਸਾਲ ਤਾਂ। ਹਾਂ,
ਕਰੋ ਲੱਗੋ ਲਵੇ।
ਬਾਈ ਕੱਚੇ ਕੋਲੇ ਨਾ ਨਾ ਤਾਂ ਇੰਨੇ ਨਹੀਂ ਬਾਈ, ਨਾ ਨਾ ਇੰਨੇ ਦਾ ਹੈ ਮਿਲਦਾ ਵੀ ਨਹੀਂ। ਇੱਕ ਮਿੰਟ ਹਟ ਜਾਓ ਬਾਬਾ। ਮੈਂ ਯਾਰ ਘਰੇ ਮੈਨੂੰ 10 10 ਦਿਨਾਂ ਚ ਕਹੇ ਨਾ 4-4 ਹਜ਼ਾਰ ਦੇ।
ਠੀਕ ਹੈ, ਠੀਕ ਹੈ।
ਮੇਰੀ ਹੁਣ ਵੀ 6000 ਲਾਈਵ ਖੋਲ ਕੇ ਦੇਖ ਲੈ, ਮੇਰੀ ਵੀਡੀਓ ਪਾਈ ਹੋਈ ਹੈ।
ਠੀਕ ਹੈ, ਠੀਕ ਹੈ।
ਵੀ ਕੋਈ ਮੈਂ ਚੱਕ ਲਵੇ 4000 ਦਾ।
ਨਾ ਨਾ, ਠੀਕ ਹੈ।
ਦੁੱਧ ਪਾਵਾਂਗੇ ਬੱਕੇ ਦਾ।
ਹਾਂ, ਨਾ ਸਹੀ ਗੱਲ ਆ ਬਈ, ਸਹੀ ਗੱਲ।
ਕੱਢ 100 ਰੁਪਿਆ ਫੜਾਈਏ।
ਜਾਂਦੇ ਆ ਵੀ ਇਹਦਾ ਹੁਣ ਕੱਚਾ ਮੁੱਲ ਲਾਉਂਦੇ ਨੇ ਯਾਰ।
ਹਾਂ, ਕੱਚਾ ਮੁੱਲ ਆ, ਗੱਲ ਤਾਂ ਉਹੀ ਹੈ।
ਬਾਬੇ ਜੀ ਥੋੜੇ ਬਾਹਲੇ ਨੇ।
ਕੱਚਾ ਚੱਲ ਭੈਣ ਦਾ ਵੀ ਸਾਨੂੰ ਪਾਸੀ 6000 ਦੇ ਨੇ, ਕਿੰਨੇ ਨੇ ਤੇਰੇ ਲਵੇ ਕੋਲ?
ਹਾਂ।
ਉਹ ਫਿਰ ਗੱਲ ਤਾਂ ਉਹੀ ਹੈ ਫਿਰ, ਤੂੰ ਯਾਰ ਪੈਸੇ ਲਾ, ਤੂੰ ਹੁਣ ਮੇਮਣਾ।
ਯਾਰ ਚੀਜ਼ ਦਾ ਪੈਸੇ ਨਾਲ ਮਿਲਦੀ ਹੁੰਦੀ ਆ।
ਓਏ ਲੈ ਕੇ ਤਾਂ ਹੈਗੇ ਨੇ, ਉਹ ਤਾਂ ਗੱਲ ਗੱਲ ਸਾਨੂੰ ਫਿਰ ਪੱਲੇ ਕੀ ਪੈਂਦਾ, ਪਹਿਲਾਂ ਮੈਨੂੰ ਐ ਦੱਸ।
ਕੱਢ ਕੇ ਲਈ ਮਾਰੇ ਕਿਤੇ।
ਸਾਰਾ ਲੱਤਾਂ ਕਢਾਉਣੇ ਆ।
ਹੋਰ ਉਹ
ਉਹਦਾ ਜੰਮਦਾ ਭੈਣ ਦਾ ਚਾਰ ਦਾ ਵਿਕਦਾ ਹੁਣ ਤੈਨੂੰ।
ਉਹ ਬਾਬਾ ਮੇਰਾ ਫੜਕ ਨਹੀਂ ਉਹ।
ਲਿਆ ਲਿਆ ਬਾਬੇ ਮੇਮਣਾ ਫੜ ਕੇ।
ਫੜ ਕੇ ਉਰੇ।
ਹੋਰ ਪੈਸੇ ਤਾਂ ਲਾਓ।
ਕੇ ਜਾਵਾਂਗੇ।
ਤੈਨੂੰ ਇੰਨਾ ਨਾ ਮਨਾਵਾਂਗੇ।
ਉਹ ਕੱਟ ਦੇ ਫੋਨ ਜਾ ਬਾਹਰੋਂ ਆਇਆ ਤੈਨੂੰ ਕਿਹੜੇ ਜਾ ਬਾਹਰੋਂ।
ਹੁਣ ਅਸੀਂ ਵੀ ਅੰਦਰੋਂ ਆ, ਅਸੀਂ ਬਾਹਰ ਆ।
ਉਹ ਬਈ ਥੋੜਾ ਹੁਣ ਇਹਨੇ ਉਹ ਕਿੱਦਾਂ ਦਾ ਕਰੇ, ਫੜਾਓ 100 ਦਾ ਨੋਟ।
ਨਾ ਹੁਣ ਤੈਨੂੰ 5.5 ਦਾ ਨਹੀਂ ਮਿਲਦਾ ਹੈਗਾ ਇਹ।
ਨਾ ਤੈਨੂੰ ਮਿਲੇ
ਹਾਂ।
ਕੋਈ ਨਹੀਂ, ਫਿਰ ਕੀ ਹੋ ਜਾਊਗਾ?
ਬਦਲਣਾ ਪਊਗਾ ਬਈ ਤੈਨੂੰ ਮਾੜਾ ਮੋਟਾ।
ਹਾਂ, ਇਹ ਹੁਣ ਬੰਨੇ ਖੁਰੀ ਨਹੀਂ।
ਹੈਂ? ਕਿਤੇ ਮਗਰੋਂ ਨਾ ਕਰੀ, ਮੈਂ ਲੈਂਦਾ ਨਹੀਂ ਮੇਮਣਾ।
ਹਾਂ।
ਕਿਤੇ ਮੇਰੇ ਨਾਲ ਪਾ ਦੇ।
ਬਾਲਾ ਗੱਲ ਨਾ ਕੁੱਟੀ, ਮੈਂ ਤੈਨੂੰ ਸਹੀ ਗੱਲ ਦੱਸਦਾ।
ਨਹੀਂ, ਜਾਂ ਜਿੰਨਾ ਕੁ ਭਾਣਾ ਉਹਨਾਂ ਦਾ ਵਿਕਣਾ ਹੋਊ।
ਆ ਨਹੀਂ ਹੈਗਾ, ਉਹੀ ਆ।
ਉਹ ਆ ਵੀ।
ਨਾ ਕਰ ਕੀ ਹੈ, ਤੈਨੂੰ ਵੀ ਰੋਟੀ ਦਊਂਗਾ, ਖਾ ਲਈ। ਇਹ ਵੀ ਵਿਚਾਰਾ ਗਰੀਬ ਬੰਦਾ ਪਾਲਦਾ ਨਿੱਕੇ ਨਿੱਕੇ ਯਾਰ। ਐ ਮੇਰਾ ਬੜਾ ਇੱਕ ਦਾ ਖਾਣ।
ਕਿੰਨਾ ਪਾਲਣਾ ਔਖਾ।
ਇਹਦਾ ਖਾ ਕੇ ਕਿੱਥੇ ਜਾਵਾਂ ਯਾਰ? ਲੈ ਬਾਬਾ।
ਇਹਦਾ ਛੱਲੀ ਵੀ ਨਹੀਂ ਚੱਬੀ ਗਈ।
ਆ ਫੜ, ਜੇ ਤੈਨੂੰ ਕੁਛ ਮਰਜ਼ੀ ਲੱਗ ਗਿਆ, ਸਹੀ ਦਾ ਫੜ ਲੱਗਾ, ਕਰੰਟ ਮਾਰਦੀ ਐ।
ਓ ਵਿੱਕੀ, ਤੂੰ ਆ, ਤੂੰ ਫੜ ਯਾਰ ਸਾਈ ਭੈਣ ਉਹਦਾ ਕਮਲਾ ਯਾਰ, ਕਿੱਥੇ ਉਹ ਕਰੂ ਮਾੜਾ ਮੋਟਾ ਦਾ।
ਕਮਲਾ ਕੋਈ ਨਹੀਂ, ਜਿਹੜਾ 20 ਪਸ਼ੂ ਅੱਕੀ ਬੈਠਾ।
ਬਈ ਇਹ ਕਮਲਾ ਨਹੀਂ ਹੈਗਾ ਇਹ।
ਜਿਹੜਾ ਦੇਖਣ ਨੂੰ
ਇਹ ਕਮਲਾ ਕਿੱਥੋਂ ਹੈ ਇਹ ਵਿਵਾਹ ਮੈਂ
ਆ ਬੜਾ ਤੂੰ ਇੱਧਰ ਮੈਨੂੰ ਦਾ ਨਹੀਂ।
ਬਣ ਜਾਵੇ। ਉਹ ਲਿਖਾਈ ਲੁਖੀ ਤਾਂ ਕਰ ਲਾ ਯਾਰ।
ਕਰਾਂਗੇ ਯਾਰ।
ਪਤਾ ਨਹੀਂ ਅਗਲੇ ਨੂੰ ਗਾਂ ਅਗਲੇ ਨੂੰ ਪਤਾ।
ਵੇਚਣੇ ਪੈਂਦੇ ਨੇ।
ਓਏ।